ਆਪ ਸਭ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ Fastway ਕੇਬਲ ਆਪਰੇਟਰਸ ਦੇ ਕੁਝ ਕਰਮਚਾਰੀ, ਜੋ ਕਿ Fastway ਕੇਬਲ ਆਪਰੇਟਰ ਤੋਂ ਨੌਕਰੀ ਛੱਡ ਕੇ ਦੂਸਰੀ ਕੇਬਲ ਨਾਲ ਮਿਲ ਕੇ ਅਤੇ ਗ੍ਰਾਹਕਾਂ ਨੂੰ ਗੁੰਮਰਾਹ ਕਰਕੇ ਅਤੇ ਝੂਠ ਬੋਲ ਕੇ Fastway ਦੇ ਬਾਕਸ ਚੁੱਕ ਕੇ ਦੂਸਰੀ ਕੰਪਨੀ ਦੇ ਬਾਕਸ ਲਗਾ ਰਹੇ ਹਨ। ਆਪ ਸਭ ਨੂੰ ਬੇਨਤੀ ਕੀਤੀ ਜਾਂਦੀ ਹੈ, ਜੇਕਰ ਨੌਕਰੀ ਛੱਡ ਚੁੱਕੇ Fastway ਕੇਬਲ ਆਪਰੇਟਰ ਦਾ ਕੋਈ ਕਰਮਚਾਰੀ ਆਪ ਨੂੰ ਗੁੰਮਰਾਹ ਜਾਂ ਝੂਠ ਬੋਲ ਕੇ Fastway ਦਾ ਬਾਕਸ ਬਦਲਦਾ ਹੈ, ਤਾਂ ਤੁਰੰਤ ਕੇਬਲ ਆਪਰੇਟਰ ਦੇ ਮਾਲਿਕ ਨੂੰ ਇਤਲਾਹ ਦੇਵੋ। ਭਾਰਤੀ ਜਨਤਾ ਪਾਰਟੀ ਦੇ ਕੌਮੀ ਜਨਰਲ ਸਕੱਤਰ ਤਰੁਣ ਚੁੱਘ ਨੇ ਆਖਿਆ ਕਿ ਪੰਜਾਬ ਲਈ ਬਹੁਤ ਮਹੱਤਵਪੂਰਨ ਦਿਨ ਹੈ ਕਿ ਅਦਾਲਤ ਨੇ ਉੱਨੀ ਸੌ ਚੁਰਾਸੀ ਦੇ ਸਿੱਖ ਕਤਲੇਆਮ ਦੇ ਖਲਨਾਇਕ ਸੱਜਣ ਕੁਮਾਰ ਨੂੰ ਦੋਸ਼ੀ ਠਹਿਰਾਇਆ ਹੈ। ਸਰਸਵਤੀ ਵਿਹਾਰ ਦੇ ਦੋ ਸਿੱਖ ਭਰਾਵਾਂ ਦੇ ਕਤਲ ਮਾਮਲੇ ਵਿੱਚ ਚਾਲੀ ਸਾਲਾਂ ਬਾਅਦ ਇਨਸਾਫ ਮਿਲਿਆ ਹੈ। ਉਹਨਾਂ ਕਿਹਾ ਕਿ ਇਹ ਵੀ ਨਰਿੰਦਰ ਮੋਦੀ ਵੱਲੋਂ ਦੋ ਹਜ਼ਾਰ ਚੌਦਾਂ ਵਿੱਚ ਸਥਾਪਿਤ ਕੀਤੇ ਗਏ ਕਮਿਸ਼ਨ ਦਾ ਹੀ ਨਤੀਜਾ ਹੈ।
ਮੈਂ ਸਮਝਣਾ ਅੱਜ ਦਾ ਦਿਨ ਪੰਜਾਬੀਆਂ ਸੇ ਬੜਾ ਹੀ ਸਹਾਰਾ ਦੇਣ ਵਾਲਾ ਦਿਨ ਹੈ। ਨਿਆਇਲੇ ਨੇ ਉੱਨੀ ਸੌ ਚੁਰਾਸੀ ਸਿੱਖ ਕਤਲੋ ਗਾਰਤ ਦੇ ਦੋਸ਼ੀ ਸੱਜਣ ਕੁਮਾਰ ਨੂੰ ਅੱਜ ਦੋਸ਼ੀ ਠਹਿਰਾਇਆ। ਸਰਸਵਤੀ ਵਿਹਾਰ ਦੇ ਦੋ ਸਿੱਖਾਂ ਦੇ ਕਤਲ ਦੇ ਮਾਮਲੇ 'ਚ ਸੱਜਣ ਕੁਮਾਰ ਨੂੰ ਅੱਜ ਰੋਜ਼ ਐਵਨਿਊ ਕੋਰਟ ਨੇ ਦੋਸ਼ੀ ਕਰਾਰ ਦਿੱਤਾ। ਚਾਲੀ ਸਾਲ ਤੱਕ ਕਾਂਗਰਸ ਨਿਆਂ ਤੋਂ ਲੋਕਾਂ ਨੂੰ ਬੇਰੁਖਾ ਰੱਖਿਆ। ਚਾਲੀ ਸਾਲ ਕਾਂਗਰਸ ਉਹਨਾਂ ਕਾਤਿਲਾਂ ਦੇ ਨਾਲ ਖੜੀ ਰਹੀ। ਉੱਨੀ ਸੌ ਚੁਰਾਸੀ ਦੇ ਸਿੱਖ ਕਤਲੋ ਗਾਰਤ ਦੇ ਤੀਹ ਸਾਲਾਂ ਤੱਕ, ਦੋ ਹਜ਼ਾਰ ਚੌਦਾਂ ਤੱਕ ਥਾਣਿਓਂ ਪਰਚੇ ਟੂ ਕੋਰਟ ਨਹੀਂ ਹੋ ਪਾਏ। ਉੱਨੀ ਸੌ ਸੰਤਾਲੀ ਇੱਕ ਬਹੁਤ ਅਤਿਆਚਾਰ ਦਾ ਸਾਲ ਸੀ, ਅਸੀਂ ਉਹਨੂੰ ਭੁੱਲ ਨਹੀਂ ਸਕਦੇ। ਉਸ ਤੋਂ ਬਾਅਦ ਬਹੁਤ ਵੱਡੀ ਤਰਾਸਦੀ ਪੰਜਾਬੀ ਭਾਈਚਾਰੇ ਨਾਲ ਹੋਈ ਉੱਨੀ ਸੌ ਚੁਰਾਸੀ ਦੇ ਅੰਦਰ, ਚਾਹੇ ਦਿੱਲੀ ਹੋਵੇ ਜਾਂ ਪੰਜਾਬ, ਹਿੰਦੁਸਤਾਨ ਦੇ ਬਵੰਜਾ ਸ਼ਹਿਰ ਹੋਣ, ਜਿਹੜਾ ਮੌਤ ਦਾ ਤਾਂਡਵ ਕਾਂਗਰਸ ਨੇ ਖੇਲਿਆ ਔਰ ਖੇਲਣ ਤੋਂ ਬਾਅਦ ਦੋਸ਼ੀਆਂ ਨੂੰ ਬਚਾਉਣ ਦਾ, ਪਾਲਣ ਦਾ, ਪੋਸ਼ਿਤ ਕਰਨ ਦਾ, ਮਹਾਮੰਡਿਤ ਕਰਨ ਦਾ ਪਾਪ ਕੀਤਾ, ਉਸ ਪਾਪ ਦੀਆਂ ਪਰਤਾਂ ਖੁੱਲ੍ਹਣੀਆਂ ਸ਼ੁਰੂ ਹੋਈਆਂ। ਅੱਜ ਉਹਨਾਂ ਪਰਿਵਾਰਾਂ ਨੂੰ ਨਿਆਂ ਮਿਲਣਾ ਸ਼ੁਰੂ ਹੋਇਆ, ਉਹਨਾਂ ਨੂੰ ਨੌਕਰੀਆਂ ਮਿਲਣੀਆਂ ਸ਼ੁਰੂ ਹੋਈਆਂ, ਘਰ ਮਿਲਣੇ ਸ਼ੁਰੂ ਹੋਏ।